सिख धर्म के बारे में हमें ज्ञान, उसके बारे में हमें 50% ही मालूम था। यहाँ आने के बाद हमें काफी जानकारी मिली।
कल हमने यहाँ के दर्शनीय स्थान जो और भी गुरुद्वारे देखे, उनसे हम बहुत ही प्रभावित हुए हैं।
ਬੋਲੇ ਸੋ ਨਿਹਾਲ।
ਦੂਰ ਨੇ ਕੇਂਦਰੀ ਵਰਿਸ਼ਠ ਨਾਗਰਿਕ ਮਹਾਸਮਿਤੀ ਰਾਜਸਥਾਨ ਜੋਧਪੁਰ ਦੀ ਇੱਕ ਸ਼ਾਖਾ ਹੈ, ਜਿਹੜੀ ਧਰਮ ਕਾਰਜ ਵਗੈਰਾ ਸਭ ਕਰਦੀ ਰਹਿੰਦੀ ਹੈ। ਔਰ ਅਸੀਂ ਮਹਿਮਾਨਾਂ ਨੂੰ, ਉੱਥੇ ਦੇ ਵਰਿਸ਼ਠ ਜਨਾਂ ਨੂੰ ਅਸੀਂ ਜੋਧਪੁਰ ਇੱਥੇ ਅੰਮ੍ਰਿਤਸਰ ਲੈ ਕੇ ਆਏ ਹਾਂ, ਜਿਹਦੇ ਵਾਸਤੇ ਆਪ ਜੀ ਨੇ ਸਾਡਾ ਬਹੁਤ ਜ਼ਿਆਦਾ ਸਵਾਗਤ ਕੀਤਾ, ਹਰ ਤਰੀਕੇ ਦੀ ਸੁਵਿਧਾ ਦਿੱਤੀ, ਜਿਹਦਾ ਅਸੀਂ ਤਹਿ ਦਿਲ ਤੋਂ ਇਸ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਨੇ ਹਾਂ। ਔਰ ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਨੇ ਹਾਂ ਕਿ ਸਦਾ ਪਰਮਾਤਮਾ ਸਭ ਨੂੰ ਇਸੇ ਤਰੀਕੇ ਨਾਲ ਖੁਸ਼ੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। यहाँ आके हमें इसके अमृतसर के बारे में हम खाली बहुत कुछ हमारी जानकारी थी, लेकिन यहाँ आने के बाद हमें लगा जो चीज सिख धर्म के बारे में हमें ज्ञान हो, उसके बारे में हमें 50% ही मालूम था। यहाँ आने के बाद हमें बहुत अच्छा लगा और सिख धर्म के बारे में यहाँ से काफी जानकारी मिली और ये हमारे सबके लिए अच्छा सामाजिक संदेश मिला। आपके द्वारा जो ये हमें सेवा भाव या सहयोग भाव रहा, वो उसके लिए हम आपके सभी के बहुत बहुत आभारी हैं।
और बहुत ही मन प्रफुल्लित ਹੋਇਆ कि हम चरण सिंह जी के साथ में आकर और इतनी अच्छी मान सम्मान के साथ यहाँ आए और हमें इतना मान सम्मान मिला यहाँ पर, इसलिए हम तहे दिल से सभी का शुक्रिया अदा करते हैं और बहुत अच्छा लगा। हम अपने परिवार वालों को भी लेके आएंगे कि अमृतसर बहुत अच्छी जगह है, यहाँ सभी का बहुत मान सम्मान होता है और बहुत ही अच्छा लगता है। यहाँ की व्यवस्था, अपनापन यहाँ का हमको बहुत ही पसंद आया।
पहले तो बस एक अमृतसर के बारे में पता था कि वहाँ पे गुरुद्वारा स्वर्ण मंदिर बना हुआ है जो सरोवर के बीचों बीच है, बस उससे ज़्यादा इतना कुछ नहीं पता था। हाँ, गुरु नानक साहब के बारे में पता था पर ये जो कल हमने यहाँ के दर्शनीय स्थान जो और भी गुरुद्वारे देखे, उनसे हम बहुत ही प्रभावित हुए हैं और यहाँ के लिए शुभ संकल्प करते हैं कि और ताकि ये भी यहाँ की जगह ऐसी दिन रात सबका स्वागत करे।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਜੋਧਪੁਰ ਤੋਂ ਹਿੰਦੂ ਵੀਰਾਂ ਦਾ ਇੱਕ ਜਥਾ ਸਰਦਾਰ ਚਰਨਜੀਤ ਸਿੰਘ, ਜੋ ਜੋਧਪੁਰ ਦੇ ਵਸਨੀਕ ਨੇ, ਉਹਨਾਂ ਦੀ ਅਗਵਾਈ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਦਰਸ਼ਨ ਲਈ ਆਇਆ ਸੀ। ਇਸ ਜਥੇ ਵਿੱਚ ਸਰਦਾਰ ਚਰਨਜੀਤ ਸਿੰਘ, ਜੋ ਲੰਮਾ ਸਮਾਂ ਤੇ ਜੋਧਪੁਰ ਦੇ ਜਿਹੜੇ ਕੈਦੀ ਸੀ ਜਾਂ ਜਿਹੜੇ ਸਾਡੇ ਸਿੰਘ ਜੋਧਪੁਰ 'ਚ ਬੰਦ ਕੀਤੇ ਸਨ, ਉਹਨਾਂ ਦੀਆਂ ਮੁਲਾਕਾਤਾਂ 'ਚ ਸਰਦਾਰ ਸਤਬੀਰ ਸਿੰਘ ਜੀ, ਸਾਡੇ OSD ਪ੍ਰਧਾਨ ਸਾਹਿਬ, ਜੋ ਉਸ ਸਮੇਂ ਇਹਨਾਂ ਕੇਸਾਂ ਦੀ ਪੈਰਵੀ ਕਰਦੇ ਸਨ, ਉਹਨਾਂ ਕੇਸਾਂ ਵਿੱਚ ਸਹਿਯੋਗ ਕਰਦੇ ਸਨ। ਕਿਉਂਕਿ ਸਰਦਾਰ ਸਤਬੀਰ ਸਿੰਘ ਜੀ ਨੇ ਲੰਮਾ ਸਮਾਂ, ਲਗਭਗ 4 ਸਾਲ ਜੋਧਪੁਰ ਦੇ ਜਿਹੜੇ ਆਪਣੇ ਸਾਡੇ ਸਿੰਘ ਸੀਗੇ, ਉਹਨਾਂ ਦੇ ਕੇਸਾਂ ਦੀ ਪੈਰਵੀ ਕੀਤੀ। ਤੇ ਸਰਦਾਰ ਚਰਨਜੀਤ ਸਿੰਘ ਉਦੋਂ ਤੋਂ ਹੀ ਸਰਦਾਰ ਸਤਬੀਰ ਸਿੰਘ ਜੀ ਨਾਲ ਜੁੜੇ ਹੋਏ ਨੇ। ਉਹ ਇੱਕ ਜਥਾ ਲੈ ਕੇ ਵਿਸ਼ੇਸ਼ ਤੌਰ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ ਸਨ। ਅੱਜ ਉਹਨਾਂ ਦਾ ਵਿਸ਼ੇਸ਼ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਨਮਾਨ ਕੀਤਾ ਗਿਆ। ਬੜੀ ਖੁਸ਼ੀ ਦੀ ਗੱਲ ਹੈ ਕਿ ਜਦੋਂ ਸਰਦਾਰ ਚਰਨਜੀਤ ਸਿੰਘ ਨੇ ਸਰਦਾਰ ਸਤਬੀਰ ਸਿੰਘ ਨਾਲ ਸੰਪਰਕ ਕੀਤਾ ਕਿ ਅਸੀਂ ਉੱਥੋਂ ਦੇ ਵਸਨੀਕਾਂ ਦਾ ਇੱਕ ਜਥਾ ਲੈ ਕੇ ਇੱਥੇ ਆ ਰਹੇ ਹਾਂ, ਤੇ ਉਦੋਂ ਬੜੀ ਮਨ ਨੂੰ ਖੁਸ਼ੀ ਹੋਈ ਕਿ ਜਿਹੜੇ ਸਾਡੇ ਬਾਹਰਲੀਆਂ ਸਟੇਟਾਂ 'ਚ ਸਿੱਖ ਭਾਈਚਾਰੇ ਦੇ ਲੋਕ ਬੈਠੇ ਨੇ, ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਾਲ ਆਪ ਵੀ ਜੁੜੇ ਨੇ ਤੇ ਹੋਰਨਾਂ ਨੂੰ ਵੀ ਜੋੜ ਰਹੇ ਨੇ। ਉਹ ਵਿਸ਼ੇਸ਼ ਤੌਰ ਤੇ ਅੱਜ ਜਿਹੜੇ ਜਥਾ ਲੈ ਕੇ ਪਹੁੰਚੇ ਤੇ ਉਹਨਾਂ ਦੇ ਨਾਲ ਗੱਲਬਾਤ ਕੀਤੀ, ਜਿਹੜੇ ਜਥੇ 'ਚ ਆਏ ਸੀਗੇ, ਉਹਨਾਂ ਨੇ ਮਨੋਂ ਬੜੀ ਖੁਸ਼ੀ ਪ੍ਰਗਟ ਕੀਤੀ ਕਿ ਸਿੱਖ ਕੌਮ ਦਾ ਕਨਸੈਪਟ ਬੜਾ ਵਧੀਆ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ ਬਹੁਤ ਕੁਝ ਸਾਨੂੰ ਸਿੱਖਣ ਨੂੰ ਮਿਲਿਆ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਕੇ ਮਨ ਨੂੰ ਬੜਾ ਸਕੂਨ ਮਿਲਿਆ। ਲੰਗਰ ਵਿੱਚ ਇੱਕ ਥਾਂ ਤੇ ਬੈਠ ਕੇ ਊਚ ਨੀਚ ਦਾ ਜਿਹੜਾ ਉਹ ਮਤਭੇਦ ਖਤਮ ਕੀਤਾ ਜਿਹੜਾ ਸਿੱਖ ਕੌਮ ਨੇ ਜਾਂ ਗੁਰੂ ਸਾਹਿਬਾਨ ਨੇ, ਉਹ ਗੁਰੂ ਸਾਹਿਬ ਦਾ ਕਨਸੈਪਟ ਜਿਹੜਾ ਸਾਨੂੰ ਬੜਾ ਵਧੀਆ ਲੱਗਾ।
ਇਹ ਜਿਹੜੀਆਂ ਚੀਜ਼ਾਂ ਨੇ ਸਾਰੀਆਂ, ਉਹ ਵੇਖ ਕੇ ਬੜੇ ਪ੍ਰਭਾਵਿਤ ਹੋਏ ਕਿ ਇੱਕੋ ਹੀ ਸਰੋਵਰ 'ਚ ਹਰ ਵਿਅਕਤੀ ਇਸ਼ਨਾਨ ਕਰਦਾ ਹੈ, ਚਾਹੇ ਉਹ ਅਮੀਰ ਹੈ, ਚਾਹੇ ਗਰੀਬ ਹੈ, ਚਾਹੇ ਉਹ ਕਿਸੇ ਬਿਮਾਰੀ ਤੋਂ ਪੀੜਤ ਹੈ। ਦੁੱਖ ਭੰਜਨੀ ਬੇਰੀ ਦਾ ਇਤਿਹਾਸ ਵੀ ਉਹਨਾਂ ਨੂੰ ਦੱਸਿਆ ਗਿਆ। ਅੱਜ ਸਾਨੂੰ ਆਪਣੇ ਬੱਚਿਆਂ ਨੂੰ ਜਾਂ ਸਾਡੇ ਜਿਹੜੇ ਆਂਢ ਗੁਆਂਢ ਲੋਕੀ ਰਹਿੰਦੇ ਨੇ, ਉਹਨਾਂ ਨੂੰ ਆਪਣੇ ਇਤਿਹਾਸ ਨਾਲ ਜੋੜਨਾ ਚਾਹੀਦਾ ਹੈ। ਉਹ ਜਿਸ ਤਰ੍ਹਾਂ ਹੁਣ ਇਹ ਲੋਕ ਰਾਜਸਥਾਨ ਦੀ ਧਰਤੀ ਤੋਂ ਆਏ ਨੇ, ਇਹਨਾਂ ਨੂੰ ਆਪਣਾ ਇਤਿਹਾਸ ਦੱਸਿਆ ਜਾਂ ਉੱਥੋਂ ਦੇ ਵਸਨੀਕ ਜਿਹੜੇ ਸਰਦਾਰ ਚਰਨਜੀਤ ਸਿੰਘ ਜਾਂ ਉਹਨਾਂ ਦੇ ਹੋਰ ਸਾਥੀ, ਉਹਨਾਂ ਨੇ ਉਹਨਾਂ ਨੂੰ ਇਤਿਹਾਸ ਦੱਸਿਆ ਹੋਊਗਾ, ਤਾਂ ਉਸ ਇਤਿਹਾਸ ਤੋਂ ਪ੍ਰਭਾਵਿਤ ਹੋ ਕੇ ਅੱਜ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਏ ਨੇ। ਉਹ ਆਂਹਦੇ ਵੀ ਉਹਨਾਂ ਨੇ ਦੱਸਿਆ ਕਿ ਸਾਡੇ ਮਨਾਂ ਨੂੰ ਜਿੰਨੀ ਸ਼ਾਂਤੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਦਰਸ਼ਨ ਕਰਕੇ ਮਿਲੀ ਆ, ਸਾਨੂੰ ਇੰਨੀ ਸ਼ਾਂਤੀ ਕਦੀ ਵੀ ਨਹੀਂ ਮਿਲੀ। ਉਹਨਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਦਰਸ਼ਨ ਕਰਾਉਣ ਲਈ ਸਰਦਾਰ ਚਰਨ ਸਿੰਘ ਦਾ ਧੰਨਵਾਦ ਕੀਤਾ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਧੰਨਵਾਦ ਕੀਤਾ। ਅਸੀਂ ਉਹਨਾਂ ਦਾ ਵੀ ਧੰਨਵਾਦੀ ਹਾਂ ਅਤੇ ਸਰਦਾਰ ਚਰਨਜੀਤ ਸਿੰਘ ਦਾ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ ਉਚੇਚਾ ਤੌਰ ਤੇ ਇੱਕ ਜਥੇ ਦੇ ਰੂਪ 'ਚ 50-60 ਸਿੰਘਾਂ ਨੂੰ ਨਾਲ ਲਿਆ ਕੇ ਇਸ ਸਥਾਨ ਦੇ ਪਵਿੱਤਰ ਸਥਾਨ, ਜੋ ਸਿੱਖ ਕੌਮ ਦਾ ਕੇਂਦਰੀ ਸਥਾਨ ਹੈ, ਉਹਦੇ ਦਰਸ਼ਨ ਕਰਾਏ। ਮੈਂ ਸਮੁੱਚੇ ਹੀ ਜਥੇ ਦਾ ਧੰਨਵਾਦ ਕਰਦਾ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਸ ਜਥੇ ਦੀ ਅਗਵਾਈ ਕਰਨ ਵਾਲੇ, ਇਸ ਜਥੇ ਵਿੱਚ ਆਏ ਸਾਰੇ ਹੀ ਜਿਹੜੇ ਉਹ ਚਾਹੇ ਸਿੱਖ ਨੇ, ਚਾਹੇ ਗੈਰ ਸਿੱਖ ਨੇ, ਚਾਹੇ ਬੀਬੀਆਂ ਨੇ, ਚਾਹੇ ਕੋਈ ਭਾਈ ਨੇ, ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਅਤੇ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।